ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਦੀ ਹਨਾ ਠੰਡੀ ਠੰਡੀ ਸਵੇਰ ਸਾਰਿਆਂ ਨੂੰ ਮੁਬਾਰਕ ਹੋਵੇ, ਸਾਰਿਆਂ ਦਾ ਦਿਨ ਵਧੀਆ ਚੜ੍ਹੇ ਹਨਾ, ਕਿਉਂਕਿ ਅੱਜ ਕੱਲ੍ਹ ਨਾ ਬਹੁਤ ਬਹੁਤ ਜ਼ਿਆਦਾ ਦਸੰਬਰ ਦੇ ਮਹੀਨੇ 'ਚ ਆਪਾਂ ਇਹੋ ਜਿਹੀਆਂ ਗੱਲਾਂ ਸੁਣਦੇ ਆ। ਬਾਕੀ ਦਿਨ ਵੀ ਹਨਾ ਸ਼ਹਾਦਤ ਵਾਲੇ ਚੱਲਦੇ ਆ, ਸ਼ਹੀਦੀ ਦਿਹਾੜੇ ਚੱਲਦੇ ਹੁੰਦੇ ਆ। ਬੜੀ ਨਾ ਸੈਡਨੈਸ ਜਿਹੀ ਹੁੰਦੀ ਆ ਸਾਰਿਆਂ ਦੇ ਮਾਈਂਡ ਵਿੱਚ ਆਪਣੀ। ਬਸ ਇਹ ਸਾਰਾ ਕੁਝ ਮਾਈਂਡ ਦੀ ਗੇਮ ਹੈ ਹਨਾ, ਆਪਣੇ ਦਿਮਾਗ ਦੇ ਵਿੱਚ। ਚਲੋ ਉਹਨਾਂ ਲਈ ਸਤਿਕਾਰ ਹੈ ਹਨਾ, ਤੇ ਸ਼ਹੀਦੀ ਦਿਹਾੜੇ ਹੁੰਦੇ ਹੈਗੇ ਆ, ਆਪਾਂ ਨਾ ਫਿਰ ਵੀ ਆਪਾਂ ਉਧਰ ਹਨਾ ਸੋਚਦੇ ਹੈਗੇ ਆ। ਚਲੋ ਜਿੰਨਾ ਕੁ ਪਾਠ ਹੁੰਦਾ ਸਾਰੇ ਕਰਦੇ ਆ ਹਨਾ। ਤੇ ਚਾਰ ਕਿੰਨੇ ਦਿਨ ਹੋ ਗਏ ਸਾਡੇ ਨਾ ਇੱਥੇ ਰਿਲੇਟਿਵ ਦੇ ਡੈਥ ਕੇਸ ਬਹੁਤ ਹੋ ਰਹੇ ਹੈਗੇ ਆ ਹਨਾ। ਜਿਵੇਂ ਇੱਕ ਸਾਡੀ ਮਾਮੀ ਸੱਸ, ਮੇਰੇ ਮਤਲਬ ਨੰਦੋਈਏ ਦੀ ਮਾਮੀ ਸੱਸ ਸੀਗੀ, ਸਾਡੇ ਇੱਧਰੋਂ ਵੀ ਉਹਨਾਂ ਨਾਲ ਰਿਸ਼ਤੇਦਾਰੀ ਸੀ, ਮਤਲਬ ਦੋ ਤਿੰਨ ਜਗ੍ਹਾ ਤੋਂ ਰਿਸ਼ਤੇਦਾਰੀ ਪੈਂਦੀ ਸੀ। ਪਹਿਲਾਂ ਉਹਨਾਂ ਦੀ ਡੈਥ ਹੋ ਗਈ ਹਨਾ, ਫਿਰ ਕੱਲ ਸਾਡੀ ਇੱਕ ਹੋਰ, ਮਤਲਬ ਇੰਨੀ ਜ਼ਿਆਦਾ ਨਾ, ਇਹਦੇ ਬਾਰੇ ਮੈਂ ਬਾਅਦ ਚੋਂ ਸ਼ੇਅਰ ਕਰੂੰ ਵੀ ਕੀ ਹੋਇਆ ਹਨਾ। ਯੰਗ ਏਜ ਦੇ ਵਿੱਚ, ਮੇਰੇ ਤੋਂ ਬਸ ਥੋੜੇ ਵੱਡੇ ਸੀਗੇ, ਤੇ ਉਹਦੀ ਰਿਸ਼ਤੇਦਾਰੀ ਵੀ ਇੱਧਰੋਂ ਮੇਰੇ ਪੇਕਿਆਂ ਵੱਲੋਂ ਵੀ ਸੀਗੀ ਤੇ ਇੱਧਰੋਂ ਮੇਰੇ ਸਹੁਰਿਆਂ ਵੱਲੋਂ ਵੀ ਸੀ, ਉਹਨਾਂ ਦੀ ਹੋ ਗਈ। ਮੰਮੀ ਹਜੇ ਉੱਥੇ ਗਏ ਆ ਹਨਾ। ਤੇ ਅੱਜ ਜਸ਼ੂ ਬਿਮਾਰ ਹੈ ਹਨਾ ਵੱਡਾ, ਤੇ ਅੱਜ ਨੂੰ ਨਿੱਕਾ ਗਿਆ ਇਕੱਲਾ ਸਕੂਲ। ਇੱਕ ਤਾਂ ਇਹ ਸਾਰਿਆਂ ਨੂੰ ਖਾਂਸੀ ਖੁੰਸੀ ਹੋਈ ਪਈ ਆ, ਬਹੁਤ ਬੁਰਾ ਹਾਲ ਹੋਇਆ ਪਿਆ। ਉਧਰੋਂ ਆਂਟੀ ਨੇ ਸਵੇਰੇ ਹੀ, ਸਾਡੇ ਗੁਆਂਢਣ ਆਂਟੀ ਨੇ ਡੋਰ ਖੜਕਾਇਆ ਸੁਬਾਹ ਉੱਠਦੇ ਸਾਰ ਹੀ। ਸਾਡੇ ਨਾਲ ਦੀ ਗਲੀ ਵਾਲੇ ਅੰਕਲ ਸੀਗੇ, ਉਹ ਵੀ ਮਤਲਬ ਬਹੁਤ ਨੋਨ ਸੀਗੇ, ਕਹਿੰਦੇ ਅੰਕਲ ਦੀ ਡੈਥ ਹੋ ਗਈ। ਉਹ ਵੀ ਹੋਣਗੇ ਵਿਚਾਰੇ ਸੱਤਰ ਦੇ ਸਹੀ ਸੱਤਰ ਦੇ ਨੇੜੇ ਤੇੜ ਹੋਣਗੇ ਹਨਾ। ਵੀ ਮਤਲਬ ਪਤਾ ਨਹੀਂ ਕੀ ਆ ਹਨਾ, ਵੀ ਇੰਨੀ ਜਲਦੀ ਕਿਸੇ ਨੂੰ ਅਟੈਕ ਹੋ ਜਾਂਦਾ, ਮਿੰਟੋ ਮਿੰਟੀ ਹੈ ਸਾਰੇ ਕੇਸ ਅਟੈਕ ਵਾਲੇ ਦੇਖੋ ਹਨਾ। ਪਰ ਜਿਹੜਾ ਕੱਲ ਹੋਇਆ ਹਨਾ ਸਾਡੀ ਰਿਸ਼ਤੇਦਾਰੀ 'ਚ, ਮਤਲਬ ਮੇਰੀ ਭੂਆ ਦੀ ਪੋਤੀ ਲੱਗਦੀ ਸੀਗੀ ਉਧਰੋਂ ਹਨਾ, ਤਾਂ ਬਹੁਤ ਜ਼ਿਆਦਾ ਸਾਨੂੰ ਝਟਕਾ ਲੱਗਾ, ਕਿਉਂਕਿ ਇੱਕ ਬੱਚਾ ਛੱਡ ਕੇ ਹਨਾ ਤੁਰ ਜਾਣਾ, ਉਹ ਵੀ। ਬਸ ਇਹਦੇ ਬਾਰੇ ਮੈਂ ਤੁਹਾਡੇ ਨਾਲ ਬਾਅਦ ਚੋਂ ਸ਼ੇਅਰ ਕਰੂੰਗੀ ਹਨਾ, ਕਿਉਂਕਿ ਕੱਲ ਦਾ ਦਿਨ ਮੇਰਾ ਬਹੁਤ, ਸਾਰਿਆਂ ਦਾ, ਸਾਡੇ ਦਾ ਬਹੁਤ ਬੁਰਾ ਨਿਕਲਿਆ। ਤੇ ਅੱਜ ਮੰਮੀ ਹਜੇ ਉੱਥੇ ਗਏ ਹੋਏ ਆ, ਉਹ ਆਉਣਗੇ ਹੁਣ। ਤੇ ਅਸੀਂ ਜਾਣਾ ਸੀਗਾ ਮੈਡੀਸਨ ਲੈਣ ਆਪਣੇ ਫਰੀਦਕੋਟ। ਤੁਸੀਂ ਜਾਣਦੇ ਜਿਵੇਂ ਮੈਡੀਕਲ ਦੇ ਵਿੱਚ ਡਾਕਟਰ ਬਹਿੰਦੇ ਆ ਫਰੀਦਕੋਟ, ਜਿਵੇਂ ਹੈਗਾ ਨਾ ਬਹੁਤ ਵੱਡਾ ਹਸਪੀਟਲ ਹੈ ਮੈਡੀਕਲ। ਤੇ ਇੱਥੇ ਆਪਾਂ ਚੱਲੇ ਹੈਗੇ, ਪਹਿਲੀ ਵਾਰ ਉਹ ਡਾਕਟਰ ਨੂੰ ਮਿਲਣਾ ਹੈਗਾ। ਮੇਰੇ ਹਸਬੈਂਡ ਦੀ ਜਿਵੇਂ ਤੁਹਾਨੂੰ ਪਤਾ ਹੀ, ਉਹ ਬਿਮਾਰ ਰਹਿੰਦੇ ਆ ਹਨਾ, ਸਾਈਡ ਦੀ ਪ੍ਰੋਬਲਮ ਉਹਨਾਂ ਦੀ, ਬਾਂਹ ਦੀ ਹੈਗੀ ਆ, ਹੱਥ ਦੀ ਇੱਥੋਂ ਮਤਲਬ। ਤੇ ਦੇਖਦੇ ਆ ਵੀ ਕਿਵੇਂ ਹੁੰਦਾ ਹੈਗਾ ਹਨਾ, ਕੰਮ ਕੁਮ ਨਿਬੇੜ ਕੇ ਜਾਂਦੇ ਆ। ਉੱਥੇ ਕਹਿੰਦੇ ਨੰਬਰ ਬਹੁਤ ਹੁੰਦੇ ਹੈਗੇ ਆ, ਤੇ ਰੋਟੀ ਪਾਣੀ ਜਿਹੜਾ ਨਾਲ ਲੈ ਕੇ ਜਾਵਾਂਗੇ ਹਨਾ, ਸ਼ਾਮ ਵੀ ਹੋ ਜਾਂਦੀ ਹੈ ਖਾਣ ਪੀਣ ਨੂੰ, ਠੰਡ ਹੈਗੀ ਆ ਇੱਕ ਤਾਂ ਹਨਾ। ਤੇ ਵੈਸੇ ਵੀ ਉੱਥੇ ਪੇਸ਼ੈਂਟ ਦੇਖ ਦੇਖ ਕੇ ਤਾਂ ਉਹੀ ਦਿਲ ਡੁੱਬਣ ਲੱਗ ਜਾਂਦਾ ਹੈਗਾ ਹਨਾ। ਤੇ ਮੈਂ ਕਰਦੀ ਹੈਗੀ ਆ ਤਿਆਰੀ ਭੱਜ ਭੱਜ ਕੇ ਹਨਾ, ਸਾਰੇ ਕੰਮ ਟੋਟਲੀ ਪਏ ਆ, ਕਿਉਂਕਿ ਹਜੇ ਚਾਹ ਪੀਤੀ ਆ ਬੱਚਿਆਂ ਨੂੰ ਭੇਜ ਕੇ। ਠੰਡ ਇੰਨੀ ਜ਼ਿਆਦਾ, ਅੱਜ ਤਾਂ ਬਹੁਤ ਜ਼ਿਆਦਾ ਧੁੰਦ ਹੋਈ ਪਈ ਆ, ਪਹਿਲੇ ਦਿਨਾਂ ਨਾਲੋਂ ਧੁੰਦ ਜ਼ਿਆਦਾ। ਕੱਲ ਜਿਵੇਂ ਹਵਾ ਜ਼ਿਆਦਾ ਸੀ, ਅੱਜ ਧੁੰਦ ਜ਼ਿਆਦਾ ਹੈ ਨਾ। ਚਲੋ ਜੀ, ਕਰਦੇ ਹਾਂ ਤਿਆਰੀ ਤੇ ਦੇਖਦੇ ਹਾਂ ਜੇ ਹਸਪੀਟਲ ਦੇ ਵਿੱਚ ਕਲਿੱਪਸ ਬਣ ਸਕੇ। ਮੈਨੂੰ ਇਹ ਹੁੰਦਾ ਵੀ ਹਸਪੀਟਲ ਦੇ ਵਿੱਚ ਚਲੋ ਕਲਿੱਪਸ ਬਣਾ ਲਓ, ਜੇ ਸਾਨੂੰ ਕੋਈ ਬੈਨੀਫਿਟ ਹੋਇਆ ਤੇ ਅਸੀਂ ਕਿਸੇ ਨੂੰ ਗਾਂਹ ਵੀ ਮੈਸੇਜ ਦੇ ਸਕਦੇ ਹੈਗੇ ਹਨਾ ਵੀ ਵਧੀਆ ਹੈਗਾ। ਬਾਕੀ ਮੇਰਾ ਕੋਈ ਐਕਸਪੀਰੀਅੰਸ ਨਹੀਂ, ਪਹਿਲੀ ਵਾਰੀ ਡਾਕਟਰ ਨੂੰ ਮਿਲ ਰਹੇ ਆ, ਦੇਖਦੇ ਹਾਂ ਕਿਵੇਂ ਹੋਣਗੇ।
ਤੇ ਲਓ ਜੀ, ਇੱਥੇ ਅਸੀਂ ਤਿਆਰ ਹੋ ਗਏ ਸੀਗੇ ਹੈ ਨਾ। ਰਿਪੋਰਟਾਂ ਰਿਪੋਰਟਾਂ ਅਸੀਂ ਜਿਹੜੀਆਂ ਪੁਰਾਣੀਆਂ ਚੱਕ ਲਈਆਂ ਸੀਗੀਆਂ ਤੇ ਬੱਸ ਤੋਂ ਬਾਅਦ ਅਸੀਂ ਉੱਤਰ ਕੇ ਉੱਥੇ ਲਿੱਤਾ ਆਟੋ ਹੈ ਨਾ। ਮਤਲਬ ਕੋਟਕਪੂਰੇ ਤੋਂ ਪੰਦਰਾਂ ਵੀਹ ਕਿਲੋਮੀਟਰ ਦੂਰ ਹੈ ਫਰੀਦਕੋਟ ਸਾਨੂੰ ਪੈਂਦਾ। ਤੇ ਇਸ ਤੋਂ ਬਾਅਦ ਅਸੀਂ ਉੱਥੇ ਮਤਲਬ ਬੱਸ ਸਟੈਂਡ ਤੋਂ ਉਰੇ ਹੀ ਉੱਤਰ ਜਾਂਦੇ ਹਾਂ, ਉੱਥੇ ਮੈਡੀਕਲ ਵਾਲੇ ਆਟੋ ਬਹੁਤ ਖੜ੍ਹੇ ਹੁੰਦੇ ਹੈਗੇ। ਤੇ ਇਹ ਅੰਕਲ ਕਹਿ ਰਹੇ ਸੀਗੇ ਵੀ ਅਸੀਂ ਦਸ ਕੁ ਮਿੰਟ ਤੱਕ ਚੱਲਦੇ ਹੈਗੇ, ਕਿਉਂਕਿ ਇਹਨਾਂ ਨੂੰ ਲਾਲਚ ਹੁੰਦਾ ਵੀ ਦੋ ਚਾਰ ਬੱਸਾਂ ਹੋਰ ਆ ਜਾਣ ਤੇ ਭਰ ਕੇ ਲਿਜਾਂਦੇ ਹੈਗੇ ਆਟੋ ਹੈ ਨਾ, ਵੀ ਇਹਨਾਂ ਦਾ ਤਾਂ ਗੇੜਾ ਲੱਗਦਾ ਹੀ ਆ। ਵੈਸੇ ਤਾਂ ਜਿਹੜੇ ਇਲੈਕਟ੍ਰੋਨਿਕ ਹੁੰਦੇ ਉਹ ਤਾਂ ਨਾਲ ਦੀ ਨਾਲ ਹੀ ਚੱਲ ਪੈਂਦੇ ਹੈਗੇ ਆ। ਇੱਥੇ ਅਸੀਂ ਦਸ ਕੁ ਮਿੰਟ ਕੀਤੀ ਵੇਟ ਹੈ ਨਾ, ਤੇ ਜਦੋਂ ਇਹ ਭਰ ਗਿਆ ਸੀ ਚੱਲ ਪਏ ਤੇ ਪਹੁੰਚ ਗਏ। ਆ ਜਾ ਫਿਰ ਪਿੱਛੇ ਪਿੱਛੇ। ਇੱਥੇ ਜਾ ਕੇ ਨਾ ਅਸੀਂ ਪਾਰਕ ਦੇ ਵਿੱਚ ਬੈਠ ਗਏ ਸੀਗੇ, ਕਿਉਂਕਿ ਅਸੀਂ ਨੰਬਰ ਨੰਬਰ ਲਵਾ ਲਿਆ, ਪਰਚੀ ਲੈ ਲਈ ਸੀਗੀ ਤੇ ਸਾਡਾ ਨੰਬਰ ਇੱਕ ਸੌ ਵੀਹ ਸੀ। ਤੁਸੀਂ ਦੇਖੋਗੇ, ਕਹਿੰਦੇ ਤੁਹਾਡਾ ਨਾ ਤਿੰਨ ਚਾਰ ਵੱਜ ਜਾਣਗੇ, ਤੇ ਵਾਕਈ ਸਾਢੇ ਤਿੰਨ ਚਾਰ ਦੀ ਬਜਾਏ ਸਾਨੂੰ ਨਾ ਛੇ ਵੱਜ ਗਏ ਸੀਗੇ ਹੈ ਨਾ। ਪੂਰੇ ਸਵਾ ਛੇ ਅਸੀਂ ਦੁਬਾਰਾ ਬੱਸ 'ਚ ਬੈਠੇ ਹੈਗੇ ਸੀਗੇ ਸ਼ਾਮ ਨੂੰ, ਤੇ ਸਾਰਾ ਦਿਨ ਅਸੀਂ ਇਸ ਪਾਰਕ ਵਿੱਚ ਕੱਢਿਆ। ਇਹ ਸੀਗਾ ਮਤਲਬ ਹੋਸਪਿਟਲ ਤਾਂ ਬਹੁਤ ਵੱਡਾ ਹੈ ਨਾ। ਪੂਰੀ ਵੀਡੀਓ ਤਾਂ ਮੈਂ ਬਣਾ ਨਹੀਂ ਸਕੀ, ਕਿਉਂਕਿ ਮੈਨੂੰ ਨਾ ਥੋੜ੍ਹੀ ਜਿਹੀ ਅਸੀਂ ਪਹਿਲੀ ਵਾਰੀ ਗਏ ਕਰਕੇ ਨਾ ਪਰਚੀ ਪੁਰਚੀ ਕਟਾਉਣ 'ਚ ਸਾਨੂੰ ਟਾਈਮ ਲੱਗ ਗਿਆ। ਆਹ ਦੇਖੋ, ਇੱਥੇ ਐਂਬੂਲੈਂਸ ਸੀਗੀਆਂ ਜਿਹੜੀਆਂ ਡੈੱਡ ਬੋਡੀ ਵੀ ਲੈ ਕੇ ਜਾਂਦੀਆਂ ਜਾਂ ਉੱਧਰੋਂ ਵੀ ਲੈ ਕੇ ਆਉਂਦੀਆਂ ਹੈਗਾ। ਬੜਾ ਹੀ ਰੌਲਾ ਪੈ ਰਿਹਾ ਹੁੰਦਾ ਇੱਥੇ ਹੈ ਨਾ। ਲੇਡੀਜ਼ ਰੋ ਰਹੀਆਂ ਸੀਗੀਆਂ, ਉਹਨਾਂ ਦੇ ਐਕਸਪਾਇਰ ਹੋ ਗਿਆ ਸੀ ਜਿਨ੍ਹਾਂ ਦੇ ਹੈ ਨਾ। ਮੇਰੇ ਕੰਨਾਂ 'ਚ ਸਾਰਾ ਦਿਨ ਸੱਚੀ ਉਹੀ ਪਈ ਗਈਆਂ ਆਵਾਜ਼ਾਂ। ਤੇ ਇੱਥੇ ਆ ਗਿਆ ਸੀ ਨਗਰ ਕੀਰਤਨ, ਆਪਾਂ ਗੇਟ 'ਚ ਚਲੇ ਗਏ ਨਗਰ ਕੀਰਤਨ ਦੇ ਦਰਸ਼ਨ ਕਰਨ। ਇਸ ਤੋਂ ਬਾਅਦ ਅਸੀਂ ਤਿੰਨ ਚਾਰ ਵਜੇ ਫਿਰ ਓ ਪੀ ਡੀ ਦੇ ਸਾਹਮਣੇ ਬੈਠ ਗਏ ਸੀ, ਕਿਉਂਕਿ ਪਾਰਕ ਵਿੱਚ ਬਹੁਤ ਠੰਡੀ ਹਵਾ ਸੀਗੀ ਤੇ ਧੁੰਦ ਸੀਗੀ ਉਸ ਦਿਨ ਹੈ ਨਾ। ਤੇ ਮੈਂ ਚਲੋ ਵੀ ਨਗਰ ਕੀਰਤਨ 'ਚ ਜਾ ਆਈ ਸੀ, ਮੱਥਾ ਟੇਕ ਕੇ ਸੀ, ਇਹਨਾਂ ਨੂੰ ਲਿਆ ਕੇ ਪ੍ਰਸ਼ਾਦ ਦੇਤਾ ਸੀ। ਇਹ ਪਾਰਕਿੰਗ 'ਚ ਹੀ ਬੈਠੇ ਰਹੇ ਤੇ ਸਾ ਇੱਥੇ ਅਸੀਂ ਵੇਟ ਕਰਦੇ ਸੀ ਸਾਡੀ ਵਾਰੀ ਆਉਣ ਦੀ, ਕਿਉਂਕਿ ਸਾਡੇ ਅੱਗੇ ਨਾ ਚਾਰ ਪੰਜ ਨੰਬਰ ਹੀ ਸੀ ਜਦੋਂ ਅਸੀਂ ਇੱਥੇ ਆ ਕੇ ਬੈਠੇ, ਤੇ ਸ਼ਾਮ ਵੀ ਕਾਫੀ ਹੋ ਗਈ ਸੀ। ਦੇਖੋ, ਇੱਧਰ ਸਟਾਫ ਸਾਰਾ ਚਲਾ ਗਿਆ ਸੀ, ਇੱਧਰ ਰਿਸੈਪਸ਼ਨ ਵਾਲਾ ਸਟਾਫ ਸੀਗਾ ਜਿਹੜਾ।
ਲਓ ਜੀ, ਆਪਾਂ ਨਾ ਰਾਤੀ ਹੋ ਗਏ ਸੀਗੇ ਕਾਫੀ ਲੇਟ, ਸਵਾ ਛੇ ਵਜੇ ਉੱਥੋਂ ਆਏ ਹਨਾ ਹਸਪੀਟਲ ਚੋਂ, ਤੇ ਘਰੇ ਤਾਂ ਸੱਤ ਵਜੇ ਪਹੁੰਚੇ ਹੋਣਗੇ। ਆ ਕੇ ਚਲੋ ਯੂਨੀਫਾਰਮ ਪ੍ਰੈਸ ਕਰਨੀ ਸੀ, ਹੋਮਵਰਕ ਵੀ ਇਹਨੂੰ ਕਰਾਉਣਾ ਸੀ ਹਨਾ ਬੱਚੇ ਨੂੰ। ਤੇ ਡਾਕਟਰ ਨਾਲ ਕੀ ਗੱਲਬਾਤ ਹੋਈ, ਡਾਕਟਰ ਕਹਿੰਦਾ ਵੀ ਜਿੰਨੀ ਵੀ ਰਿਕਵਰੀ ਰਹਿ ਗਈ ਹੋਊਗੀ ਉਹ ਐਕਸਰਸਾਈਜ਼ ਦੇ ਸਿਰ ਤੇ ਹੈਗੀ ਹੈ, ਤੇ ਤੁਸੀਂ ਬਸ ਕੋਈ ਮੈਡੀਸਨ ਨਹੀਂ ਲੈਣੀ ਹੈਗੀ, ਡਾਈਟ ਦਾ ਧਿਆਨ ਰੱਖੋ ਹਨਾ, ਤੇ ਐਕਸਰਸਾਈਜ਼ ਪ੍ਰੋਪਰ ਕਰੋ। ਉਹਦੇ ਨਾਲ ਜਿੰਨਾ ਤੁਸੀਂ weight ਵੂਟ ਚੱਕੋਗੇ ਹਨਾ, ਉਨੀ ਹੈ ਜਿਹੜੀ ਬਾਂਹ ਦੀ ਰਿਕਵਰੀ ਹੋਊਗੀ। ਪਰ ਹੁੰਦੀ ਸਲੋ ਆ, ਹਮੇਸ਼ਾ ਬਾਂਹ ਦੀ ਰਿਕਵਰੀ ਸਲੋ ਹੁੰਦੀ ਹੈ। ਨੀਚੇ ਤੋਂ ਲੈ ਕੇ ਇੱਥੋਂ ਤੱਕ ਤਾਂ ਚੰਗੀ ਤਰ੍ਹਾਂ ਹੋਈ, ਇੱਥੋਂ ਆ ਕੇ ਥੋੜੀ ਸਲੋ ਹੋ ਗਈ, ਇਸ ਤੋਂ ਬਾਅਦ ਬਿਲਕੁਲ ਸਲੋ ਹੈ ਹੁਣ ਇਹ ਵਾਲੀ ਚੀਜ਼ ਹੈ ਜਿਹੜੀ। ਬਾਕੀ ਸਰਦੀਆਂ ਦਾ ਕਰਕੇ ਐਕਸਰਸਾਈਜ਼ ਵਗੈਰਾ ਘੱਟ ਹੁੰਦੀ ਹੈ ਹਨਾ, ਸਰਕੂਲੇਸ਼ਨ ਵੀ ਘੱਟ ਜਾਂਦਾ ਹੈਗਾ ਹਨਾ, ਤੇ ਕਾਫੀ ਜ਼ਿਆਦਾ ਖੱਜਲ ਖੁਆਰੀ ਹੋਈ ਹੈ ਨਾ, ਬਹੁਤ ਟਾਈਮ ਲੱਗ ਗਿਆ ਸੀ ਸਾਨੂੰ। ਸਾਡੀ ਪਰਚੀ ਪਹਿਲਾਂ ਦੀ ਕਟਾਈ ਹੋਈ ਸੀ, ਪਰ ਉਹ 'ਤੇ ਨੰਬਰ ਨਹੀਂ ਲਗਾਇਆ ਸੀਗਾ। ਇੱਕ ਸਿਸਟਮ ਪਹਿਲੀ ਵਾਰ ਜਾਂਦੇ ਹਾਂ, ਸਮਝ ਨਹੀਂ ਲੱਗਦੀ ਹਨਾ, ਤੇ ਬਹੁਤ ਮੁਸ਼ਕਿਲ ਸੀ। ਇੱਕ ਡਿਪਾਰਟਮੈਂਟ ਅਲੱਗ-ਅਲੱਗ ਹੁੰਦੇ ਹੈਗੇ, ਮੈਡੀਕਲ ਤਾਂ ਬਹੁਤ ਵੱਡਾ ਹੈਗਾ ਹਨਾ। ਬਸ ਉੱਥੇ ਸਾਰੀ ਦਿਹਾੜੀ ਚੀਕਾਂ ਰੋਲੀ ਹਨਾ, ਬੈਠੇ ਵੀ ਅਸੀਂ ਉਸ ਪਾਰਕਿੰਗ 'ਚ ਸੀਗੀ ਜਿੱਥੇ ਡੈੱਡ ਬੋਡੀ ਲੈ ਕੇ ਜਾ ਰਹੇ ਸੀ ਹਨਾ। ਦੇਖੋ ਕਈ ਤਾਂ ਰਿਕਵਰ ਹੋ ਕੇ ਉੱਥੋਂ ਜਾ ਰਹੇ ਹੁੰਦੇ ਆ ਨਾ, ਜਿਹੜੇ ਐਡਮਿਟ ਹੁੰਦੇ ਹੈਗੇ ਆ, ਤੇ ਕਈਆਂ ਨੂੰ ਤਾਂ ਨਿਰਾਸ਼ਾ ਹੀ ਪੱਲੇ ਪੈਂਦੀ ਹੈ ਹਨਾ। ਪਰਮਾਤਮਾ ਹਰ ਇੱਕ ਨੂੰ ਤੰਦਰੁਸਤੀ ਬਖਸ਼ੇ ਹਨਾ, ਤੇ ਬਸ ਕਿਸੇ ਮਾਂ ਦਾ ਪੁੱਤ ਹਨਾ ਕਿਸੇ ਦੇ ਹੱਥੋਂ ਨਾ ਜਾਵੇ। ਮੈਂ ਤਾਂ ਉੱਥੇ ਦੋ ਲੇਡੀ ਦੇਖੀਆਂ ਅੱਜ ਹਨਾ, ਉਹਨਾਂ ਦੇ ਬੱਚੇ ਹੀ ਦੋਨਾਂ ਦੇ ਐਕਸਪਾਇਰ ਹੋ ਗਏ ਨਾ। ਬਹੁਤ ਜ਼ਿਆਦਾ ਰੋ ਰਹੀ ਸੀ ਸਾਰਾ ਦਿਨ, ਇੰਨਾ ਰੋਈ ਨਾ ਉਹ, ਮੇਰੇ ਦਿਮਾਗ ਦੇ ਵਿੱਚ ਬਸ ਉਹੀ ਵੱਜੀ ਗਈਆਂ ਉਹਦੇ ਹਨਾ, ਕੰਟੀਨਿਊਸਲੀ ਉਹ ਵਿਚਾਰੀ ਰੋ ਰਹੀ ਸੀਗੀ ਹਨਾ ਆਪਦੇ ਪੁੱਤ ਨੂੰ ਹਨਾ। ਤੇ ਇਸ ਕਰਕੇ ਪਰਮਾਤਮਾ ਹਰ ਇੱਕ ਮਾਂ ਦੇ ਪੁੱਤ ਨੂੰ ਤੰਦਰੁਸਤੀ ਬਖਸ਼ੇ। ਮਾਂ ਤੋਂ ਵਿਛੋੜਾ ਝੱਲਣਾ, ਮਾਂ ਪਿਓ ਦੇ ਬੈਠੇ ਬੈਠੇ ਬੱਚੇ ਚਲੇ ਜਾਣੇ, ਸਭ ਤੋਂ ਦੁਖਦਾਈ ਗੱਲ ਹੁੰਦੀ ਹੈ। ਤੇ ਲਓ ਜੀ, ਇੱਥੇ ਕਰਦੇ ਹਾਂ ਆਪਾਂ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।